ਇਹ ਮੈਂ ਤੁਹਾਨੂੰ ਹੇਅਰ ਲਾਸ ਤੋਂ ਬਚਣ ਦਾ ਇੱਕ ਮੰਤਰ ਦੇ ਰਿਹਾ, ਨੋਟ ਕਰ ਲਿਓ। ਜਿਨ੍ਹਾਂ ਨੂੰ ਮਤਲਬ ਵਾਲ ਬਹੁਤ ਟੁੱਟਦੇ ਆ, ਝੜਦੇ ਆ, ਕਈਆਂ ਦੇ ਤਾਂ ਨਾ ਜਿਵੇਂ ਦਾੜ੍ਹੀ ਦੇ ਵਿੱਚ ਪੈਚ ਬਣ ਜਾਂਦੇ ਆ, ਸਿਰ 'ਚ ਵੀ ਗੰਜਾਪਣ ਆ ਜਾਂਦਾ, ਪੈਚ ਹੀ ਨਿਕਲ ਜਾਂਦੇ ਆ।
ਜੀ।
ਹੁੰਦਾ ਸੀ, ਇੱਕ ਤਾਂ ਮੇਥੀ ਲੈ ਲਓ 100 ਗ੍ਰਾਮ, 50 ਗ੍ਰਾਮ ਕਲੌਂਜੀ ਲੈ ਲਓ, ਇਹਦੇ ਵਿੱਚ 150 ਗ੍ਰਾਮ ਹੋ ਗਿਆ ਜੀ ਇਹ, ਅਤੇ ਇਹ 'ਚ 150 ਗ੍ਰਾਮ ਆਂਵਲੇ ਪਾ ਲਓ, ਔਲੇ ਸੁੱਕੇ ਪਾ ਕੇ ਉਹਦਾ ਪਾਊਡਰ ਬਣਾ ਲਓ ਗ੍ਰਾਈਂਡ ਕਰਕੇ, ਕਿਉਂਕਿ ਜਿਹੜਾ ਸਾਬਣ ਸ਼ੈਂਪੂ ਹੈ ਉਹ ਤੁਹਾਡਾ ਇਫੈਕਟ ਘਟਾ ਦੂਗਾ। ਇੱਕ ਦਿਨ ਨਾ ਕਰਿਓ, ਦੂਜੇ ਦਿਨ ਕਰ ਲਿਓ। ਇੱਕ ਦਿਨ ਦੇ ਵਿੱਚ ਤੁਹਾਡੇ ਵਾਲਾਂ 'ਚ ਮਜ਼ਬੂਤੀ ਆਊਗੀ, ਤੁਹਾਨੂੰ ਪਤਾ ਲੱਗੂਗਾ ਵੀ ਜਿਹੜੀ ਕੰਘੀ ਭਰ ਕੇ ਆਉਂਦੀ ਸੀ ਥੋੜ੍ਹੀ ਘਟਣ ਲੱਗ ਗਈ। ਫਿਰ ਹੌਲੀ ਹੌਲੀ ਤੁਸੀਂ ਦੇਖੋਗੇ ਵੀ ਮੈਂ ਇਹ ਮਹੀਨੇ 'ਚ ਵੱਧ ਤੋਂ ਵੱਧ ਹਫ਼ਤੇ 'ਚ 2 ਵਾਰੀ ਜ਼ਰੂਰ ਕਰੋ। ਜਦੋਂ ਤੁਸੀਂ ਮਹੀਨੇ 'ਚ 8 ਵਾਰੀ ਕਰ ਲਿਆ, ਤੁਸੀਂ ਦੇਖੋਗੇ ਵੀ ਜਿਹੜੇ ਫਰਸ਼ 'ਤੇ ਵਾਲ ਖਿੰਡਦੇ ਸੀ ਜਾਂ ਜਿਹੜੇ ਵਾਲ ਸ਼ੈਂਕ 'ਤੇ ਗਿਰ ਜਾਂਦੇ ਸੀ, ਜਿਹੜੇ ਵਾਲ ਸਾਬਣ ਨੂੰ ਚਿਪਕ ਜਾਂਦੇ ਸੀ, ਉਹ ਵਾਲ ਖਤਮ, ਝੜਨੋਂ ਹਟ ਗਏ। ਇਹ ਇੰਨਾ ਵਧੀਆ ਚੀਜ਼ ਆ। ਗੱਲ ਹੋਈ ਤੀ ਵਾਲਾਂ ਦੇ ਝੜਨ ਤੋਂ ਰੋਕਣ ਦੀ, ਪਰ ਮੈਂ ਤੁਹਾਨੂੰ ਐਡੀ ਵੱਡੀ ਚੀਜ਼ ਦੱਸੀ ਹੈ ਕਿ ਵਾਲ ਤਾਂ ਝੜਨੋਂ ਰੁਕਣਗੇ ਹੀ ਰੁਕਣਗੇ, ਨਾਲ ਨਾਲ ਤੁਹਾਡਾ ਜਿਹੜਾ ਚਿੜਚਿੜਾਪਣ ਹੈ ਸੁਭਾਅ ਦੇ ਵਿੱਚ, ਗੁੱਸਾ ਵਾਲਾ ਸੁਭਾਅ ਹੈ, ਬਲੱਡ ਪ੍ਰੈਸ਼ਰ ਹੈ, ਹੋਰ ਬਹੁਤ ਸਾਰੀਆਂ ਆਪਾਂ ਨੂੰ ਪ੍ਰੋਬਲਮ ਨੇ, ਹਰ ਪ੍ਰੋਬਲਮ ਦੇ ਵਿੱਚ ਇਹ ਤੁਹਾਨੂੰ ਫਾਇਦਾ ਦੇ। ਹਾਂ, ਜੇ ਤੁਸੀਂ ਆਪਣੇ ਵਾਲਾਂ ਦੇ ਵਿੱਚ ਦੁੱਧ ਪਾਓ, ਸਵੇਰੇ ਕੱਚਾ ਦੁੱਧ ਪਾ ਕੇ ਧੋਇਆ ਕਰੋ ਤਾਂ ਹੋਰ ਵਧੀਆ ਚੀਜ਼ ਆ। ਔਲਿਆਂ ਦਾ ਪਾਣੀ, ਜਿਵੇਂ ਰਾਤ ਨੂੰ 2 ਚਮਚੇ ਔਲੇ ਭਿਉਂ ਦਿਓ ਇੱਕ ਗਲਾਸ ਪਾਣੀ 'ਚ, ਸਵੇਰੇ ਉਹ ਜਿਹੜਾ ਪਾਣੀ ਆ ਉਹਦੇ ਨਾਲ ਵਾਲ ਧੋ ਲਓ, ਕੰਡੀਸ਼ਨਿੰਗ ਆਪੇ ਹੋ ਜਾਂਦੀ।
ਵਾਲਾਂ ਦਾ ਝੜਨਾ ਅੱਜ ਦੇ ਸਮੇਂ ਵਿੱਚ ਇੱਕ ਬਹੁਤ ਵੱਡਾ health ਇਸ਼ੂ ਬਣਿਆ ਹੋਇਆ ਹੈ। ਸੋ ਲੰਬੇ ਵਾਲ, ਕੁੜੀਆਂ ਦੀ ਅਗਰ ਅਸੀਂ ਗੱਲ ਕਰੀਏ, ਫੀਮੇਲਸ ਦੀ ਗੱਲ ਕਰੀਏ, ਹਰ ਕੋਈ ਚਾਹੁੰਦਾ ਹੈ ਕਿ ਸਾਡੇ ਮਜ਼ਬੂਤ ਕਾਲੇ ਘਣੇ ਵਾਲ ਹੋਣ, ਔਰ ਜਦੋਂ ਵਾਲ ਝੜਦੇ ਨੇ ਤਾਂ ਬੜਾ ਹੀ ਦੁੱਖ ਲੱਗਦਾ ਹੈ, ਹੇਅਰ ਦੇ ਵਿੱਚ ਪੈਚਿਸ ਆ ਜਾਂਦੇ ਨੇ। ਸਿਰਫ ਫੀਮੇਲਸ ਨਹੀਂ, ਆਪਾਂ ਮੇਲਸ ਦੀ ਇੱਥੇ ਗੱਲ ਕਰੀਏ ਤਾਂ ਵਾਲ ਝੜਨ ਲੱਗਦੇ ਨੇ, ਗੰਜਾਪਨ ਜਦੋਂ ਹੋਣ ਲੱਗਦਾ ਤਾਂ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ, ਔਰ ਕਈ ਕਈ ਤਰ੍ਹਾਂ ਦੇ ਅਸੀਂ ਖਰਚੇ ਹੋਰ ਕਰਨ ਬਾਰੇ ਸੋਚਦੇ ਹਾਂ ਕਿ ਅਸੀਂ ਹੇਅਰ ਟ੍ਰਾਂਸਪਲਾਂਟ ਕਰਾ ਲਈਏ ਜਾਂ ਫਲਾਣੀ ਥੈਰੇਪੀ ਕਰਾ ਲਈਏ, ਪਰ ਕਿਉਂ ਨਾ ਆਪਾਂ ਸ਼ੁਰੂਆਤ ਦੇ ਵਿੱਚ ਕੋਈ ਐਸੀ ਹੋਮ ਰੈਮੇਡੀਜ਼ ਅਪਣਾ ਕੇ ਦੇਖੀਏ ਜਿਸ ਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈ ਔਰ ਸਾਡੇ ਹੇਅਰਸ ਦੀ ਗਰੋਥ ਵੀ ਚੰਗੀ ਤਰ੍ਹਾਂ ਹੋਵੇਗੀ। ਸੋ ਬਹੁਤ ਸਾਰੇ ਸਵਾਲ ਸਾਡੇ ਕੋਲ ਆਏ ਹੋਏ ਸੀ ਕਿ ਵਾਲਾਂ ਦੇ ਝੜਨ ਨੂੰ ਲੈ ਕੇ ਜ਼ਰੂਰ ਵੀਡੀਓ ਬਣਾਓ ਜਿਸ ਦੇ ਵਿੱਚ ਇੱਕ ਸਾਨੂੰ ਪ੍ਰੋਪਰ ਹੋਮ ਰੈਮੇਡੀ ਦੱਸੀ ਜਾਏ, ਸਹੀ ਤਰੀਕਾ ਦੱਸਿਆ ਜਾਏ ਕਿਵੇਂ ਅਸੀਂ ਆਯੁਰਵੈਦ ਦੀ ਮਦਦ ਦੇ ਨਾਲ ਆਪਣੇ ਵਾਲਾਂ ਨੂੰ ਝੜਨਾ ਰੋਕ ਸਕਦੇ ਹਾਂ, ਉਹਨਾਂ ਦੀ ਗਰੋਥ ਵਧਾ ਸਕਦੇ ਹਾਂ। ਸੋ ਅੱਜ ਦੀ ਵੀਡੀਓ ਖਾਸ ਰਹਿਣ ਵਾਲੀ ਹੈ ਜੀ ਸਾਰਿਆਂ ਦੇ ਲਈ ਹੀ। ਜ਼ਰੂਰੀ ਨਹੀਂ ਕਿ ਅਗਰ ਤੁਹਾਡੇ ਵਾਲ ਝੜ ਰਹੇ ਨੇ ਤਾਂ ਹੀ ਤੁਸੀਂ ਇਹ ਵੀਡੀਓ ਦੇਖਣੀ ਹੈ ਜਾਂ ਫਿਰ ਤਾਂ ਹੀ ਤੁਸੀਂ ਇਹ ਨੁਸਖਾ ਅਪਣਾਉਣਾ ਹੈ। ਸੋ ਜਿਨ੍ਹਾਂ ਦੇ ਵਾਲ ਵਧੀਆ ਨੇ, ਹੈਲਦੀ ਨੇ, ਉਹਨਾਂ ਨੂੰ ਵੀ ਇਹ ਨੁਸਖਾ ਜ਼ਰੂਰ ਅਪਣਾਉਣਾ ਚਾਹੀਦਾ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਅੱਜ ਕੱਲ੍ਹ ਪੋਲਿਊਸ਼ਨ ਬਹੁਤ ਜ਼ਿਆਦਾ ਹੈ, ਕਿਤੇ ਵੀ ਬਾਹਰ ਨਿਕਲਦੇ ਹਾਂ ਪੋਲਿਊਸ਼ਨ ਬਹੁਤ ਜ਼ਿਆਦਾ, ਤਾਂ ਉਸਦਾ ਕਿਤੇ ਨਾ ਕਿਤੇ ਸਾਡੀ ਬਾਡੀ ਤੇ, ਸਾਡੀ ਸਕਿਨ ਤੇ, ਸਾਡੇ ਹੇਅਰਸ ਤੇ ਵੀ ਮਾੜਾ ਪ੍ਰਭਾਵ ਪੈ ਹੀ ਰਿਹਾ ਹੈ। ਤੇ ਜੇਕਰ ਅਸੀਂ ਕੁਝ ਵਧੀਆ ਘਰੇਲੂ ਨੁਸਖੇ ਆਪਣੇ ਵਾਲਾਂ ਦੀ ਸਿਹਤ ਲਈ ਵੀ ਅਪਣਾਉਂਦੇ ਹਾਂ ਤਾਂ ਮਜ਼ਬੂਤ ਰਹਿਣਗੇ, ਘਣੇ ਰਹਿਣਗੇ ਔਰ ਤੁਹਾਡੀ ਪਰਸਨੈਲਿਟੀ ਨੂੰ ਚਾਰ ਚੰਦ ਲਗਾਉਂਦੇ ਹੀ ਰਹਿਣਗੇ। ਤਾਂ ਫਿਰ ਅੱਜ ਦੀ ਵੀਡੀਓ ਵਿੱਚ ਅੱਜ ਦੇ ਖਾਸ health awareness programme health advice with Harjot Kaur ਵਿੱਚ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੇ ਸਵਾਗਤ ਕਰਦੇ ਹਾਂ ਜੀ ਵੈਦਵਾਨ ਆਯੁਰਵੈਦ ਦੇ MD mister Subhash Goyal ਜੀ ਦਾ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਮੈਡਮ ਜੀ, ਔਰ ਜਿੰਨੇ ਵੀ ਲੋਕ ਪ੍ਰੋਗਰਾਮ ਦੇਖ ਰਹੇ ਆ, ਮੇਰੇ ਪੰਜਾਬੀ ਭੈਣ ਭਰਾ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸੋ ਸਰ, ਬਿਨਾਂ ਦੇਰ ਕੀਤਿਆਂ ਦੇਖੋ, ਬਹੁਤ ਸਾਰੇ ਸਵਾਲ, ਬਹੁਤ ਸਾਰੇ ਕਮੈਂਟਸ ਲਗਾਤਾਰ ਆ ਰਹੇ ਸੀ ਵਾਲਾਂ ਦੇ ਝੜਨ ਨੂੰ ਲੈ ਕੇ ਕਿ ਵਧੀਆ ਨੁਸਖਾ, ਈਜ਼ੀ ਨੁਸਖਾ ਜੋ ਕਿ ਘਰ ਦੇ ਵਿੱਚ ਹੀ ਅਵੇਲੇਬਲ ਚੀਜ਼ਾਂ ਦੇ ਨਾਲ ਬਣਾਇਆ ਜਾ ਸਕੇ ਔਰ ਵਾਲਾਂ ਨੂੰ ਮਜ਼ਬੂਤ ਕੀਤਾ ਜਾ ਸਕੇ। ਹਾਲਾਂਕਿ ਮਾਰਕੀਟ ਦੇ ਵਿੱਚ ਢੇਰ ਸਾਰੇ ਸ਼ੈਂਪੂ, ਕੰਡੀਸ਼ਨਰ ਔਰ ਸਿਰਮਸ ਆਉਂਦੇ ਨੇ, ਪਰ ਕਿਵੇਂ ਅਸੀਂ ਘਰੇਲੂ ਨੁਸਖੇ ਦੇ ਨਾਲ ਵਾਲਾਂ ਨੂੰ ਮਜ਼ਬੂਤ ਕਰ ਸਕਦੇ ਹਾਂ, ਜ਼ਰੂਰ ਇਸ ਉੱਪਰ ਪੂਰੀ ਜਾਣਕਾਰੀ ਔਰ ਵਧੀਆ ਜਿਹਾ ਨੁਸਖਾ ਦਰਸ਼ਕਾਂ ਨਾਲ ਸਾਂਝਾ ਕਰਿਓ।
ਮੇਰੇ ਕੋਲ ਨਾ ਹਰ ਵਰਗ ਦੇ ਲੋਕ ਆਉਂਦੇ ਆ ਔਰ ਸਿੰਘ ਸਿੰਘਣੀਆਂ ਬਹੁਤ ਆਉਂਦੇ ਆ ਜਿਨ੍ਹਾਂ ਨੂੰ ਮਤਲਬ ਵਾਲ ਬਹੁਤ ਟੁੱਟਦੇ ਆ, ਝੜਦੇ ਆ।
ਜੀ।
ਕਈਆਂ ਦੇ ਤਾਂ ਨਾ ਜਿਵੇਂ ਦਾੜ੍ਹੀ ਦੇ ਵਿੱਚ ਪੈਚ ਬਣ ਜਾਂਦੇ ਆ, ਸਿਰ 'ਚ ਵੀ ਗੰਜਾਪਣ ਆ ਜਾਂਦਾ, ਪੈਚ ਹੀ ਨਿਕਲ ਜਾਂਦੇ ਆ।
ਜੀ।
ਤਾਂ ਪਹਿਲਾਂ ਨਹੀਂ ਸੀ ਅਸੀਂ ਇਹਦੇ ਉੱਤੇ ਬਹੁਤਾ ਕੰਮ ਕਰਦੇ। ਮੈਂ ਦੱਸ ਦਿੰਦਾ ਸੀ, ਇੱਕ ਤਾਂ ਮੇਥੀ ਲੈ ਲਓ 100 ਗ੍ਰਾਮ, 50 ਗ੍ਰਾਮ ਕਲੌਂਜੀ ਲੈ ਲਓ, ਇਹਦੇ ਵਿੱਚ 150 ਗ੍ਰਾਮ ਹੋ ਗਿਆ ਜੀ ਇਹ, ਅਤੇ ਇਹ 'ਚ 150 ਗ੍ਰਾਮ ਆਂਵਲੇ ਪਾ ਲਓ, ਔਲੇ ਸੁੱਕੇ ਪਾ ਕੇ ਉਹਦਾ ਪਾਊਡਰ ਬਣਾ ਲਓ, ਗ੍ਰਾਈਂਡ ਕਰਕੇ ਇੱਕ ਪਾਊਡਰ ਬਣ ਜਾਂਦਾ। ਇਹ ਮੈਂ ਤੁਹਾਨੂੰ ਹੇਅਰ ਲੋਸ ਤੋਂ ਬਚਣ ਦਾ ਇੱਕ ਮੰਤਰ ਦੇ ਰਿਹਾ, ਨੋਟ ਕਰ ਲਿਓ। ਇਹ ਸਾਰਿਆਂ ਦੇ, ਮੈਂ ਖੁਦ 'ਤੇ ਵੀ ਅਜਮਾਇਆ ਹੋਇਆ। ਦੇਖੋ, ਇਸ ਉਮਰ ਦੇ ਵਿੱਚ ਆਪਣੀ ਸੁੱਖ ਨਾਲ ਵਧੀਆ ਖੇਤੀ ਰੱਖੀ ਹੋਈ ਹੈ ਬਚਾ ਕੇ ਬਾਬਾ ਜੀ ਨੇ, ਤਾਂ ਇਹ ਜਿਹੜੀ ਐਵੇਂ ਨਹੀਂ ਬਚਦੀ।
ਜੀ।
ਅੱਜ ਕੱਲ੍ਹ ਲੋਕੀ ਸਾਡੀ ਉਮਰ ਦੇ ਤਾਂ ਤੁਹਾਨੂੰ ਪਤਾ ਹੀ ਹੈ। ਅਤੇ ਮਤਲਬ ਇਹਦੇ ਵਾਸਤੇ ਮੇਥੀ, ਕਲੌਂਜੀ, ਆਂਵਲਾ, ਆਂਵਲਾ 150, ਮੇਥੀ 100, ਕਲੌਂਜੀ 50, ਇਹ ਗ੍ਰਾਮ ਨੇ।
50।
ਇਹਨੂੰ ਤੁਸੀਂ ਵੀਡੀਓ ਨੂੰ ਬੈਕ ਕਰਕੇ ਸੁਣਦੇ ਰਹੋ ਔਰ ਸਾਂਭ ਕੇ ਰੱਖਿਓ। ਇਹ ਵੀਡੀਓ ਨੂੰ ਸੇਵ ਕਰ ਲਿਓ, ਕਈ ਵਾਰੀ ਵੀਡੀਓ ਲੰਘ ਜਾਂਦਾ, ਫਿਰ ਲੱਭੀ ਜਾਂਦੇ ਆਪਾਂ। ਇਹਨੂੰ ਹੁਣੇ ਸੇਵ ਮਾਰੋ ਚੱਕ ਕੇ, ਨਹੀਂ ਤਾਂ ਚੱਕ ਕੇ ਕਿਸੇ ਨੂੰ ਸ਼ੇਅਰ ਕਰ ਦਿਓ, ਉਹਦੇ ਕੋਲ ਵੀ ਪਈ ਰੂ, ਤੁਹਾਡੇ ਕੋਲ ਵੀ ਪਈ।
ਜੀ।
ਇਹਦੇ 'ਚ ਕੀ ਆ ਕਿ ਜਿਹੜੇ ਇਹ ਪਾਊਡਰ ਬਣ ਗਿਆ ਨਾ, ਇਹਨੂੰ ਕੀ ਕਰਨਾ, ਇੱਕ ਬਰਤਨ ਲੈਣਾ ਲੋਹੇ ਦਾ, ਬਾਟੀ, ਉਹਦੇ ਵਿੱਚ ਪਾਉਣਾ ਤੁਸੀਂ ਰਾਤ ਨੂੰ 2-3 ਚਮਚੇ, ਜਿੰਨੀ ਕੁ ਲੋੜ ਹੈ ਆਪਣੇ ਸਿਰ ਨੂੰ। ਉਹਦੇ ਵਿੱਚ ਗਿੱਲਾ ਜਿਹਾ ਕਰਕੇ ਉਹਨੂੰ ਚੰਗੀ ਤਰ੍ਹਾਂ ਉਹਨੂੰ ਮੈਸ਼ ਕਰ ਕਰਕੇ ਉਹਦਾ ਪੇਸਟ ਬਣਾ ਦਿਓ। ਪੇਸਟ ਬਣ ਗਿਆ, ਜਿਵੇਂ ਮਹਿੰਦੀ ਬਣਾਉਂਦੇ ਹੋ, ਪੇਸਟ ਬਣ ਗਿਆ। ਉਹ ਪੇਸਟ ਨੂੰ ਕੀ ਕਰਨਾ, ਢੱਕ ਕੇ ਰੱਖ ਦਿਓ ਸਵੇਰ ਤੱਕ। ਉਹ ਜਿਹੜਾ ਲੋਹਾ ਹੈ ਨਾ, ਉਹ 'ਚੋਂ ਉਹਨੇ ਆਇਰਨ ਦੀ ਪਕੜ ਲੈ ਲੈਣੀ ਆ। ਧਿਆਨ ਨਾਲ ਸੁਣਿਓ ਗੱਲ, ਕਰਿਓ ਵੀ ਧਿਆਨ ਨਾਲ, ਤੁਸੀਂ ਦੇਖੋਗੇ 5-4 ਮਹੀਨਿਆਂ ਦੇ ਵਿੱਚ ਕਮਾਲ ਹੀ ਹੋ ਗਿਆ। ਅਤੇ ਉਹਨੇ ਉਹਦੀ ਪਕੜ ਲੈ ਲੈਣੀ ਆ। ਅਤੇ ਉਹ ਸਵੇਰੇ ਜਦੋਂ ਤੁਸੀਂ ਉੱਠਣਾ, ਉੱਠ ਕੇ ਸਭ ਤੋਂ ਪਹਿਲਾ ਕੰਮ ਕਰਨਾ, ਉਹ ਪੇਸਟ ਦੇ ਵਿੱਚ ਦਹੀਂ ਘੋਲ ਦਿਓ 2 ਚਮਚੇ, 1.5-2 ਚਮਚੇ ਦਹੀਂ, ਉਹਨੂੰ ਘੋਲ ਕੇ ਦੁਬਾਰਾ ਢੱਕ ਦਿਓ। ਫਿਰ ਤੁਸੀਂ ਆਪਣਾ ਜਿਹੜਾ ਬਾਥਰੂਮ ਟਾਇਲਟ ਤੋਂ ਫ੍ਰੀ ਹੋਣਾ, ਹੋ ਕੇ ਨਹਾਉਣ ਤੋਂ ਪਹਿਲਾਂ ਪਹਿਲਾਂ ਉਹ 'ਚ 2-3 ਬੂੰਦਾਂ ਤੇਲ ਪਾਉਣਾ। ਹੁਣ ਤੇਲ ਕਿਹੜਾ ਪਾਉਣਾ? ਤੇਲ ਪਾਉਣਾ ਉਹ 'ਚ ਹਾਥੀ ਛਾਪ।
ਹਾਥੀ ਚਾਪ ਜਿਹੜਾ ਤੇਲ ਆ, ਉਹ ਹੇਅਰ ਲਾਸ ਨੂੰ ਰੋਕਦਾ। ਇਹ ਬਣਦਾ ਇਹ ਆਪਣੀ ਕੰਪਨੀ ਦਾ, ਵੈਦਵਾਨ ਕੰਪਨੀ ਦਾ। ਜੇ ਤੁਹਾਡੇ ਕੋਲ ਅਵੇਲੇਬਲ ਨਹੀਂ ਹੈਗਾ ਤਾਂ ਮੌਕੇ 'ਤੇ ਜੇ ਤੁਸੀਂ ਪਾਉਣਾ ਤਾਂ ਬਦਾਮ ਤੇਲ ਪਾ ਲਿਓ ਉਹਦੇ ਵਿੱਚ, ਤਾਂ ਕਿ ਤੁਹਾਡਾ ਉਹ ਮਤਲਬ ਇਫੈਕਟ ਪੂਰਾ ਹੀ ਆਊਗਾ, ਘੱਟ ਨਹੀਂ ਆਉਂਦਾ। ਪਰ ਜਦੋਂ ਅਸੀਂ ਨਾਲ ਉਹ ਪਾ ਲਾਂਗੇ ਹਾਥੀ ਛਾਪ ਤੇਲ, ਤਾਂ ਡੈਂਡਰਫ ਵੀ ਖਤਮ ਹੋ ਜਾਂਦੀ ਆ। ਬੂੰਦਾਂ ਦੋ ਹੀ ਪਾਉਣੀਆਂ, ਜ਼ਿਆਦਾ ਨਹੀਂ। ਐਕਸਟ੍ਰੈਕਟ ਲੈਂਦੇ ਆਪਾਂ ਤੇਲ ਦਾ, ਉਹੀ ਪਾਉਣਾ। ਦੋ ਕੁ ਬੂੰਦਾਂ, ਜੇ ਜ਼ਿਆਦਾ ਪਾ ਲਓਗੇ ਐਸਾ ਹੋ ਜਾਊਗਾ ਨਾ ਲੱਗਣ ਜੋਗਾ ਨਾ ਡੋਲਣ ਜੋਗੇ, ਫਿਰ ਫਸ ਜਾਓਗੇ ਤੁਸੀਂ। ਦੋ ਬੂੰਦਾਂ ਪਾ ਕੇ ਉਹਨੂੰ ਫਿਰ ਚੰਗੀ ਤਰ੍ਹਾਂ ਹਿਲਾ ਕੇ ਵਾਲਾਂ ਦੀਆਂ ਜੜ੍ਹਾਂ ਦੇ ਵਿੱਚ ਲਾਉਣਾ, ਵਾਲਾਂ ਦੇ ਉੱਤੇ ਨਹੀਂ ਲਾਉਣਾ। ਲੰਬੇ ਵਾਲਾਂ 'ਤੇ ਮਲਣ ਦੀ ਕੋਈ ਫਾਇਦਾ ਨਹੀਂ, ਜੜ੍ਹਾਂ ਜੜ੍ਹਾਂ ਦੇ ਵਿੱਚ ਲਾ ਦਿਓ। ਜੇ ਬਚ ਗਿਆ ਫਿਰ ਲੰਬਿਆਂ 'ਤੇ ਲਾਈ ਜਾਇਓ। ਅਤੇ ਉਹਨੂੰ ਜੜ੍ਹਾਂ 'ਚ ਲਾ ਕੇ ਜਦੋਂ ਸੁੱਕ ਜੇ ਫਿਰ ਉਹਨੂੰ ਠੰਡੇ ਪਾਣੀ ਨਾਲ, ਤਾਜ਼ੇ ਪਾਣੀ ਨਾਲ, ਨੋਰਮਲ ਪਾਣੀ ਨਾਲ, ਗਰਮ ਪਾਣੀ ਨਾਲ ਲਾਇਓ, ਫਿਰ ਕੋਈ ਫਾਇਦਾ ਨਹੀਂ। ਤਾਜ਼ਾ ਜੇ ਗਰਮ ਵੀ ਲੈਣਾ, ਇੰਨਾ ਕੁ ਗਰਮ ਲੈ ਲਿਓ ਵੀ ਠਾਰ ਭੰਨ ਲਿਓ ਬਸ, ਬਾਹਲਾ ਨਹੀਂ। ਜਿਵੇਂ ਇੱਕ ਬਾਲਟੀ 'ਚ ਇੱਕ ਗਰਮ ਪਾਣੀ ਦਾ ਜੱਗ ਪਾ ਲਓ, ਓਨਾ ਕੁ ਗਰਮ ਲੈ ਲਓ। ਉਹਨੂੰ ਚੰਗੀ ਤਰ੍ਹਾਂ ਪਾਣੀ ਨਾਲ ਹੀ ਵਾਸ਼ ਕਰਨਾ, ਸਾਬਣ ਸ਼ੈਂਪੂ ਕੋਈ ਨਾ ਯੂਜ਼ ਕਰਿਓ, ਕਿਉਂਕਿ ਜਿਹੜਾ ਸਾਬਣ ਸ਼ੈਂਪੂ ਹੈ ਉਹ ਤੁਹਾਡਾ ਇਫੈਕਟ ਘਟਾ ਦੂਗਾ। ਇੱਕ ਦਿਨ ਨਾ ਕਰਿਓ, ਦੂਜੇ ਦਿਨ ਕਰ ਲਿਓ। ਇੱਕ ਦਿਨ ਦੇ ਵਿੱਚ ਤੁਹਾਡੇ ਵਾਲਾਂ 'ਚ ਮਜ਼ਬੂਤੀ ਆਊਗੀ, ਤੁਹਾਨੂੰ ਪਤਾ ਲੱਗੂਗਾ ਵੀ ਜਿਹੜੀ ਕੰਘੀ ਭਰ ਕੇ ਆਉਂਦੀ ਸੀ ਥੋੜ੍ਹੀ ਘਟਣ ਲੱਗ ਗਈ। ਫਿਰ ਹੌਲੀ ਹੌਲੀ ਤੁਸੀਂ ਦੇਖੋਗੇ ਵੀ ਮੈਂ ਇਹ ਮਹੀਨੇ 'ਚ ਵੱਧ ਤੋਂ ਵੱਧ ਹਫ਼ਤੇ 'ਚ ਦੋ ਵਾਰੀ ਜ਼ਰੂਰ ਕਰੋ। ਜਦੋਂ ਤੁਸੀਂ ਮਹੀਨੇ 'ਚ 8 ਵਾਰੀ ਕਰ ਲਿਆ, ਤੁਸੀਂ ਦੇਖੋਗੇ ਵੀ ਜਿਹੜੇ ਫਰਸ਼ 'ਤੇ ਵਾਲ ਖਿੰਡਦੇ ਸੀ ਜਾਂ ਜਿਹੜੇ ਵਾਲ ਸ਼ੈਂਕ 'ਤੇ ਗਿਰ ਜਾਂਦੇ ਸੀ, ਜਿਹੜੇ ਵਾਲ ਸਾਬਣ ਨੂੰ ਚਿਪਕ ਜਾਂਦੇ ਸੀ, ਉਹ ਵਾਲ ਖਤਮ, ਝੜਨੋਂ ਹਟ ਗਏ। ਇਹ ਇੰਨਾ ਵਧੀਆ ਚੀਜ਼ ਆ। ਅਤੇ ਉਸ ਤੋਂ ਬਾਅਦ ਦੂਜਾ ਕੰਮ ਕੀ ਕਰਨਾ? ਦੂਜਾ ਕੰਮ ਤੁਸੀਂ ਇਹ ਕਰਨਾ, ਇੱਕ ਲੈਣਾ ਤੁਸੀਂ ਅਸ਼ਵਗੰਧ ਪਾਊਡਰ, ਤਾਂ ਕਿ ਇਹ ਦੁਬਾਰਾ ਨਾ ਆਵੇ ਪ੍ਰੋਬਲਮ, ਐ ਨਾ ਹੋਵੇ ਵੀ ਗੋਇਲ ਸਾਹਿਬ ਨੇ ਦੱਸਿਆ ਠੀਕ ਤਾਂ ਹੋ ਗਏ, ਫਿਰ ਫੇਰ ਹੋ ਗਈ। ਅਸ਼ਵਗੰਧ ਪਾਊਡਰ, ਵੀਟ ਗ੍ਰਾਸ ਪਾਊਡਰ ਅਤੇ ਇੱਕ ਮੋਰਿੰਗਾ ਪਾਊਡਰ, ਇਹ ਤਿੰਨ ਪਾਊਡਰ ਨੇ। ਇਹਨਾਂ ਨੂੰ ਬਰਾਬਰ ਮਾਤਰਾ 'ਚ ਲੈ ਕੇ ਇਹਨਾਂ ਨੂੰ ਤੁਸੀਂ ਬਣਾ ਲਓ, ਤਿਆਰ ਕਰ ਲਓ। ਪਾਊਡਰ ਇਹਦਾ ਜਿਹੜਾ ਹੈਗਾ ਇੱਕ ਚਮਚਾ ਰੋਜ਼ ਰਾਤ ਨੂੰ ਸੌਣ ਲੱਗੇ ਦੁੱਧ ਨਾਲ ਲੈ ਲਓ, ਔਰ ਦੁੱਧ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਲਿਆ ਕਰੋ। ਹਲਦੀ 'ਚ ਕੀ ਆ? ਅੰਬਾ ਹਲਦੀ, ਦਾਰੂ ਹਲਦੀ, ਕਾਲੀ ਹਲਦੀ, ਇੱਕ ਹੈਗੀ ਹੈ ਪੀਲੀ ਹਲਦੀ, ਇੱਕ ਹੈਗੀ ਉਹ 'ਚ ਜੰਗਲੀ ਹਲਦੀ। ਪੰਜ ਹਲਦੀਆਂ ਦਾ ਮਿਸ਼ਰਣ ਹੈ, ਆਪਣੇ ਆਫਿਸ 'ਚ ਮਿਲੂਗਾ ਤੁਹਾਨੂੰ ਇਹ ਪੰਚਮ ਹਲਦੀ। ਨੇੜੇ ਤੇੜੇ ਮੈਡੀਕਲ ਸਟੋਰਾਂ ਤੋਂ ਵੀ ਮਿਲ ਜੂਗੀ, ਜਾ ਕੇ ਪੁੱਛ ਲਿਓ ਕਿ ਜੀ ਪੰਚਮ ਹਲਦੀ ਚਾਹੀਦੀ ਹੈ। ਲੈਣੀ ਮੈਡੀਕਲ ਸਟੋਰ ਤੋਂ ਹੈ, ਪੰਸਾਰੀ ਕੋਲੋਂ ਨਹੀਂ ਮਿਲਣੀ ਇਹ, ਕਿਉਂਕਿ ਪੰਸਾਰੀ ਤੋਂ ਜੇ ਲਓਗੇ ਉਹ ਬਣਾ ਕੇ ਦੇਣਗੇ, ਉਹ ਫਿਰ ਪਤਾ ਨਹੀਂ ਕਿਹੜੀ ਕਿੰਨੀ ਮਾਤਰਾ ਪੈ ਜਾਂਦੀ ਹੈ। ਇਹ ਗੌਰਮੈਂਟ ਤੋਂ ਸਰਟੀਫਾਈਡ ਆ। ਮੈਡਮ ਆ ਚੱਕਿਓ ਬੋਤਲ ਦਿਓ ਮੈਨੂੰ, ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਇਹ ਪੰਚਮ ਹਲਦੀ ਆ, ਇਹ 50 ਗ੍ਰਾਮ ਦੀ ਪੈਕਿੰਗ ਹੈ। ਮਤਲਬ ਇਹ ਇੱਕ ਆਪਣੇ ਆਪ 'ਚ ਗੁਣਵਾਨ ਚੀਜ਼ ਆ। ਇਹਨੂੰ ਥੋੜ੍ਹਾ ਜਿਹਾ ਦੁੱਧ 'ਚ ਪਾ ਕੇ ਲੈ ਲਓ। ਇਹ ਤੁਹਾਨੂੰ ਇਕੱਲਾ ਵਾਲਾਂ ਦੀ ਗੱਲ ਨਹੀਂ ਮੈਂ ਕਰ ਰਿਹਾ, ਬ੍ਰੇਨ ਨੂੰ ਰਿਲੈਕਸ ਕਰਦੀ ਹੈ, ਨੀਂਦ ਵਧੀਆ ਆਊਗੀ। ਦੂਜਾ ਜਿਹੜਾ ਤੁਸੀਂ ਅਸ਼ਵਗੰਧ, ਮੋਰਿੰਗਾ ਤੇ ਉਹ ਲੈਣਾ ਸ਼ੁਰੂ ਕਰ ਦਿੱਤਾ ਆਪਣਾ ਵੀਟ ਗ੍ਰਾਸ, ਉਹਨੇ ਤੁਹਾਡੇ ਔਰਗਨਸ ਨੂੰ ਮਜ਼ਬੂਤ ਕਰਨਾ। ਤਾਂ ਇਹ ਹੌਲੀ ਹੌਲੀ ਤੁਹਾਨੂੰ ਇਹੋ ਜਿਹੀ ਆਦਤ ਪੈ ਜਾਣੀ ਆ ਕਿ ਤੁਸੀਂ ਮੈਂਟਲੀ ਵੀ ਸਟ੍ਰੈਸ ਤੋਂ ਫਰੀ ਹੋ ਜਾਓਗੇ, ਵਾਲ ਵੂਲ ਝੜਨੇ ਬੰਦ ਹੋ ਜਾਣਗੇ, ਫਿਜ਼ੀਕਲੀ ਫਿੱਟ ਹੋ ਜਾਓਗੇ, ਤੁਹਾਡੀ ਜ਼ਿੰਦਗੀ 'ਚ ਰੋਮਾਂਸ ਆਊਗਾ, ਬਹੁਤ ਗੁੱਡ, ਮਤਲਬ ਤੁਹਾਨੂੰ ਫੀਲ ਆਊਗਾ ਕਿ ਅਸੀਂ ਜੀਣਾ, ਖੁਸ਼ੀਆਂ ਨਾਲ ਜੀਣਾ ਸ਼ੁਰੂ ਕਰੋਗੇ। ਇਹ ਗੱਲ ਛੋਟੀ ਹੈ ਪਰ ਤੁਹਾਡੀ ਜ਼ਿੰਦਗੀ ਲਈ ਬਹੁਤ ਵੱਡੀ ਹੈ। ਗੱਲ ਹੋਈ ਤੀ ਵਾਲਾਂ ਦੇ ਝੜਨ ਤੋਂ ਰੋਕਣ ਦੀ, ਪਰ ਮੈਂ ਤੁਹਾਨੂੰ ਐਡੀ ਵੱਡੀ ਚੀਜ਼ ਦੱਸੀ ਹੈ ਕਿ ਵਾਲ ਤਾਂ ਝੜਨੋਂ ਰੁਕਣਗੇ ਹੀ ਰੁਕਣਗੇ, ਨਾਲ ਨਾਲ ਤੁਹਾਡਾ ਜਿਹੜਾ ਚਿੜਚਿੜਾਪਣ ਹੈ ਸੁਭਾਅ ਦੇ ਵਿੱਚ, ਗੁੱਸਾ ਵਾਲਾ ਸੁਭਾਅ ਹੈ, ਬਲੱਡ ਪ੍ਰੈਸ਼ਰ ਹੈ, ਹੋਰ ਬਹੁਤ ਸਾਰੀਆਂ ਆਪਾਂ ਨੂੰ ਪ੍ਰੋਬਲਮ ਨੇ, ਹਰ ਪ੍ਰੋਬਲਮ ਦੇ ਵਿੱਚ ਇਹ ਤੁਹਾਨੂੰ ਫਾਇਦਾ ਦੇਣਾ। ਸ਼ੈਂਪੂ ਅੱਜ ਕੱਲ੍ਹ ਥੋੜ੍ਹਾ ਚੱਲਣ ਜ਼ਿਆਦਾ ਹੋ ਗਿਆ। ਮੈਂ ਤੁਹਾਨੂੰ ਦੱਸਦਾ, ਅਸੀਂ ਵੀ ਸਾਡੇ, ਖੈਰ ਸਾਡੀ ਮਾਂ ਨੇ ਤਾਂ ਸ਼ੈਂਪੂ ਦੇਖਿਆ ਵੀ ਨਹੀਂ ਹੋਣਾ, ਤੁਹਾਡੀ ਵੀ ਨਹੀਂ ਦੇਖਿਆ ਹੋਣਾ, ਤੁਹਾਡੀ ਮਦਰ ਨੇ ਦੇਖਿਆ ਹੋਊ, ਤੁਹਾਡੀ ਦਾਦੀ ਨੇ ਨਹੀਂ ਦੇਖਿਆ ਹੋਣਾ।
ਜੀ ਜੀ ਜੀ।
ਕਿਉਂ? ਸ਼ੈਂਪੂ ਪਹਿਲਾਂ ਹੁੰਦੇ ਨਹੀਂ ਸੀਗੇ, ਜੇ ਹੁੰਦੇ ਸੀ ਤਾਂ ਔਲੇ ਦਾ ਚੂਰਨ ਹੋ ਗਿਆ, ਔਲਿਆਂ ਦਾ ਪਾਣੀ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਰੀਠੇ ਰੂਠੇ ਬਾਲ ਕੇ ਘਰੇ ਹੀ ਬਣਾਉਂਦੇ ਸੀ ਲੋਕੀ, ਉਹ ਅਸਲੀ ਚੀਜ਼ਾਂ ਹੁੰਦੀਆਂ ਸੀ। ਹੁਣ ਕੈਮੀਕਲ ਯੁਕਤ ਆ ਗਏ, ਹਰ ਕੰਪਨੀ ਨੂੰ ਹੋੜ ਲੱਗੇ ਮੇਰਾ ਸ਼ੈਂਪੂ ਨੰਬਰ 1 'ਤੇ ਆ ਜਾਏ, ਮੇਰਾ ਫਲਾਣਾ ਵਧੀਆ ਹੋ ਜਾਏ, ਤਾਂ ਉਹ ਚੀਜ਼ਾਂ ਨੁਕਸਾਨ ਕਰਦੀਆਂ ਹੀ ਨੇ। ਐਵੇਂ ਮੈਂ ਤੁਹਾਨੂੰ ਕਹਾਂ, ਹਾਂ, ਜੇ ਤੁਸੀਂ ਆਪਣੇ ਵਾਲਾਂ ਦੇ ਵਿੱਚ ਦੁੱਧ ਪਾਓ, ਸਵੇਰੇ ਕੱਚਾ ਦੁੱਧ ਪਾ ਕੇ ਧੋਇਆ ਕਰੋ ਤਾਂ ਹੋਰ ਵਧੀਆ ਚੀਜ਼ ਆ। ਔਲਿਆਂ ਦਾ ਪਾਣੀ, ਜਿਵੇਂ ਰਾਤ ਨੂੰ 2 ਚਮਚੇ ਔਲੇ ਭਿਉਂ ਦਿਓ ਇੱਕ ਗਲਾਸ ਪਾਣੀ 'ਚ, ਸਵੇਰੇ ਉਹ ਜਿਹੜਾ ਪਾਣੀ ਆ ਉਹਦੇ ਨਾਲ ਵਾਲ ਧੋ ਲਓ, ਕੰਡੀਸ਼ਨਿੰਗ ਆਪੇ ਹੋ ਜਾਣੀ ਆ। ਫਿਰ ਤੁਸੀਂ ਹੋਰ ਚੀਜ਼ ਦੇਖੋ ਕਿ ਜਿਹੜਾ ਤੁਸੀਂ ਮੈਨੂੰ ਵਾਰ-ਵਾਰ ਸਵਾਲ ਕਰਦੇ ਹੋ ਵੀ ਇਹ ਕਿਉਂ ਹੁੰਦਾ, ਹੁਣ ਜੇ ਅਸੀਂ ਕਿਉਂ ਵੱਲ ਜਾਵਾਂਗੇ ਬਹੁਤ ਲੋਕਾਂ ਨੇ ਰੁੱਸ ਜਾਣਾ ਸਾਡੇ ਨਾਲ, ਬਹੁਤ ਲੋਕਾਂ ਨੇ ਰੁੱਸ ਜਾਣਾ।
ਜੀ
ਕਿਉਂ? ਕਿਉਂਕਿ ਅਸੀਂ ਤੇਲ, ਘਿਓ, ਦੇਸੀ ਘਿਓ ਖਾਣਾ ਹੀ ਬੰਦ ਕਰਤਾ, ਖਾਂਦੇ ਹੀ ਨਹੀਂ। ਤੇ ਜੇ ਤੁਸੀਂ ਜੜ੍ਹ 'ਚ ਪਾਣੀ ਨਹੀਂ ਦਿਓਗੇ ਕਿਸੇ ਚੀਜ਼ ਨੂੰ, ਉਹਨੇ ਉਖੜਨਾ ਹੀ ਹੈ। ਮੈਂ ਬਸ ਉੱਪਰੋਂ ਦੇਤਾ ਵੀ ਇਹਨੂੰ ਤੁਸੀਂ ਮੋਰਿੰਗਾ ਲੈ ਲਓ, ਅਸ਼ਵਗੰਧਾ ਲੈ ਲਓ, ਵੀਟ ਗ੍ਰਾਸ ਲੈ ਲਓ, ਉੱਪਰੋਂ ਦੇਤਾ।
ਬਿਲਕੁਲ।
ਫਿਰ ਮੈਂ ਦਹੀਂ ਪਾਤਾ, ਉੱਪਰੋਂ ਦਹੀਂ ਪਾਤਾ, ਉਹਦੇ ਵਿੱਚ ਮੇਥੀ ਕਲੌਂਜੀ ਪਾਤੀ, ਜਿਹੜੀ ਤੁਹਾਨੂੰ ਖਾਣ ਨੂੰ। ਹੁਣ ਸਾਡੇ ਕੀ ਹੁੰਦਾ ਸੀ, ਆਪਣੇ ਘਰਾਂ 'ਚ ਪੁੱਤਰ ਅਚਾਰ ਬਣਦਾ ਹੁੰਦਾ ਸੀ। ਅਚਾਰ ਜਿਹੜਾ ਸੀਗਾ ਉਹ ਵਰਤਮਾਨ 'ਚ ਹੁੰਦਾ ਸੀ, ਉਹਦੇ 'ਚ ਮੇਥੀ ਵੀ ਪੈਣੀ, ਕਲੌਂਜੀ ਵੀ ਪੈਣੀ, ਹਲਦੀ ਵੀ ਪੈਣੀ, ਸਰ੍ਹੋਂ ਦੇ ਤੇਲ 'ਚ ਉਹਨੂੰ ਡੁਬੋ ਕੇ ਧੁੱਪੇ ਰੱਖਣਾ, ਧੁੱਪ 'ਚੋਂ ਉਹਨੂੰ ਵਿਟਾਮਿਨ ਡੀ ਮਿਲ ਜਾਣਾ।
ਜੀ
ਉਹ ਅਚਾਰ ਨਹੀਂ ਸੀ ਹੁੰਦਾ, ਉਹ ਦਵਾਈ ਹੁੰਦੀ ਸੀ।
ਬਿਲਕੁਲ।
ਹੁਣ ਅਚਾਰ ਵੀ ਪਚਰੰਗਾ, ਪੰਜ ਰੰਗਾ, ਮਤਲਬ ਪਤਾ ਨਹੀਂ ਉਹ 'ਚ ਕੀ ਕੀ ਪਾਇਆ, ਫਿਰ ਉਹ ਕੈਮੀਕਲ ਯੁਕਤ ਹੈ, ਫਿਰ ਉਹ ਚੀਜ਼ਾਂ ਸਵਾਦ ਨਹੀਂ ਹੈ। ਇਸ ਕਰਕੇ ਫਿਰ ਮੈਂ ਹੁਣ ਮੇਥੀ ਕਲੌਂਜੀ ਪਾਤੀ, ਮੈਂ ਕਿਹਾ ਸਿਰ 'ਚ ਪਾ ਲਓ, ਖਾਧੀ ਤਾਂ ਜਾਂਦੀ ਨਹੀਂ। ਤਾਂ ਫਿਰ ਮੈਂ ਉਹਨਾਂ ਨੂੰ ਹਲਦੀ ਵੀ ਕਹਿ ਤਾ ਵੀ ਸਿਰ 'ਚ ਪਾ ਲਓ ਤੁਸੀਂ, ਖਾਣੀ ਤਾਂ ਹੈ ਨਹੀਂ।
ਖਾਣੀ ਤਾਂ ਹੈ ਨਹੀਂ।
ਅਤੇ ਇਸ ਕਰਕੇ ਇਹ ਚੀਜ਼ਾਂ ਜਦੋਂ ਅਸੀਂ ਯੂਜ਼ ਕਰਾਂਗੇ ਤਾਂ ਐਸੀ ਕੋਈ ਗੱਲ ਨਹੀਂ।
ਉਹਨਾਂ ਨੇ ਬੈਨੀਫਿਟ ਦੇਣਾ ਹੀ ਦੇਣਾ। ਬਾਕੀ ਜਿਹੜੇ ਕਾਰਨ ਨੇ ਉਹਨਾਂ ਤੋਂ ਅਸੀਂ ਬਚ ਨਹੀਂ ਸਕਦੇ। ਇਹ ਜਿਹੜੀਆਂ ਜਿਵੇਂ ਹੁਣ ਜੰਕ ਫੂਡ ਅਸੀਂ ਬਚ ਨਹੀਂ ਸਕਦੇ, ਢਾਬਿਆਂ 'ਤੇ ਖਾਣਾ। ਹੁਣ ਦੇਖੋ ਸਾਡੇ ਘਰਾਂ 'ਚ ਵੀ ਰੋਟੀ ਬਣਦੀ ਆ, ਸਾਰੇ ਲੋਕ ਘਰੇ ਵੀ ਖਾਂਦੇ ਨੇ, ਢਾਬਿਆਂ 'ਤੇ ਵੀ ਲਾਈਨ ਲੱਗੀ ਹੋਈ ਆ, ਉੱਥੇ ਵੀ ਟੋਕਨ ਲੈ ਕੇ ਲਾਈਨ 'ਚ ਖੜ੍ਹੇ ਨੇ ਲੋਕ।
ਜੀ।
ਗੁਰਦੁਆਰੇ ਚਲੇ ਜਾਓ, ਲੰਗਰ 'ਚ ਲੋਕ ਲਾਈਨ 'ਚ ਖੜ੍ਹੇ ਨੇ, ਮੰਦਰਾਂ 'ਚ ਚਲੇ ਜਾਓ, ਅੱਜ ਤੁਸੀਂ ਸੜਕ 'ਤੇ ਲੰਗਰ ਲਾ ਲਓ, ਪਤਾ ਨਹੀਂ ਕਿੱਥੋਂ ਆ ਕੇ ਖਾ ਜਾਂਦੇ ਨੇ ਲੋਕ।
ਭੀੜ ਇਕੱਠੀ ਹੋ ਜਾਂਦੀ ਹੈ।
ਜੇ ਨਾ ਅਸੀਂ ਲੰਗਰ ਲਾਉਂਦੇ ਕੀ ਉਹ ਭੁੱਖੇ ਸੌਂਦੇ? ਨਾ। ਇਹ ਇਸ ਕਰਕੇ ਖਾਣਾ ਪੀਣਾ ਜਿਹੜਾ ਹੈਗਾ ਉਹ ਸਿਸਟਮ ਖਰਾਬ ਹੋਇਆ ਪਿਆ ਸਾਰੇ ਪਾਸੇ, ਜਿੱਥੇ ਜੋ ਜਿਹਨੂੰ ਮਿਲ ਗਿਆ ਉਹ ਖਾਈ ਜਾਂਦਾ। ਅਤੇ ਦੇਖੋ ਤੁਸੀਂ ਕਿੰਨੀ ਮੱਛੀ ਦੇ ਟਰੱਕ ਭਰ ਭਰ ਵਿਕ ਰਹੇ ਨੇ, ਉਹ ਵੀ ਲੋਕ ਹੀ ਖਾਂਦੇ ਨੇ। ਦਵਾਈਆਂ ਦੇ ਟਰੱਕ ਭਰ ਭਰ ਵਿਕ ਰਹੇ ਨੇ, ਉਹ ਵੀ ਲੋਕ ਖਾਂਦੇ ਨੇ। ਜੜੀ ਬੂਟੀਆਂ ਦੇ ਟਰੱਕ ਭਰ ਭਰ ਵਿਕ ਰਹੇ ਨੇ, ਉਹ ਵੀ ਲੋਕ ਖਾਂਦੇ ਨੇ। ਜੁੱਤੀਆਂ ਦੇ ਟਰੱਕ ਭਰ ਭਰ ਵਿਕਦੇ ਨੇ, ਉਹ ਲੋਕ ਪਹਿਨਦੇ ਨੇ, ਉਹ ਨਹੀਂ ਖਾਂਦੇ, ਉਹ ਲੋਕ ਪਹਿਨਦੇ ਨੇ।
ਜੀ, ਜੀ, ਜੀ।
ਮਤਲਬ ਇਹ ਜਿਹੜੀਆਂ ਜੁੱਤੀਆਂ ਦੀ ਗੱਲ ਮੈਂ ਕੀਤੀ ਹੈ, ਇਹ ਬਹੁਤ ਸੋਚ ਸਮਝ ਕੇ ਕੀਤੀ ਹੈ, ਮਜ਼ਾਕ ਨਹੀਂ ਹੈਗਾ ਕਿ ਜਦੋਂ ਸਾਡੇ ਆਲੇ ਦੁਆਲੇ ਐਡਾ ਕੁਛ ਬਣਿਆ ਪਿਆ, ਅਸੀਂ ਲੰਘ ਨਹੀਂ ਸਕਦੇ ਉਹਦੇ ਵਿੱਚੋਂ, ਤਾਂ ਸਾਨੂੰ ਪੈਰਾਂ ਦੇ ਵਿੱਚ ਬੂਟ ਮੋਟੇ ਪਾਉਣੇ ਪੈਣਗੇ ਤਾਂ ਲੰਘਾਂਗੇ। ਇੱਕ ਸੇਫਟੀ ਕਵਚ ਆ। ਸੇਫਟੀ ਕਵਚ ਕੀ ਹੈ? ਤੁਸੀਂ ਆਪਦੇ ਖਾਣ ਪੀਣ ਨੂੰ ਠੀਕ ਕਰ ਲਓ, ਆਯੁਰਵੈਦਿਕ ਸਿਸਟਮ ਨੂੰ ਅਪਣਾ ਲਓ ਅਤੇ ਉਹਦੇ ਨਾਲ ਤੁਹਾਡਾ ਜਿਹੜਾ ਵਾਲਾਂ ਦਾ ਝੜਨਾ ਇਹ ਵੋ, ਜਿਹੜਾ ਮੈਂ ਤੁਹਾਨੂੰ ਹਾਥੀ ਛਾਪ ਤੇਲ ਦੀ ਗੱਲ ਕੀਤੀ ਹੈ, ਇੱਕ ਅਸੀਂ ਕੇਸ਼ ਕੰਜਕ ਤੇਲ ਬਣਾਇਆ ਜਿਹੜਾ ਵਾਲਾਂ ਨੂੰ ਲੰਬੇ ਕਰਨ ਵਾਸਤੇ ਹੈ।
ਜੀ।
ਇਹ ਕੁਝ ਚੀਜ਼ਾਂ ਨੇ ਜਿਹੜੀਆਂ ਸਾਡੇ ਤੋਂ ਲੋਕ ਆਉਂਦੇ ਨੇ, ਆ ਕੇ ਲੈ ਜਾਂਦੇ ਨੇ, ਬਹੁਤ ਵਧੀਆ ਗੱਲ ਹੈ, ਖੁਸ਼ੀ ਹੁੰਦੀ ਹੈ।
ਸੋ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇੱਕ ਇੱਕ ਗੱਲ ਚੰਗੀ ਤਰ੍ਹਾਂ ਸਮਝ ਲਈ ਹੈ, ਨੁਸਖੇ ਨੂੰ ਚੰਗੀ ਤਰ੍ਹਾਂ ਸਮਝ ਲਿਆ ਹੈ। ਜੇਕਰ ਕਿਤੇ ਵੀ ਥੋੜਾ ਜਿਹਾ ਡਾਊਟ ਹੈ ਨਾ, ਕੀ ਕੀ ਪਾਣਾ ਸੀ, ਕਿੰਨਾ ਪਾਣਾ ਸੀ, ਕਿਵੇਂ ਲਗਾਉਣਾ ਹੈ, ਕਿੰਨਾ ਚਿਰ ਲਗਾਉਣਾ ਹੈ, ਤਾਂ ਵੀਡੀਓ ਨੂੰ ਬੈਕ ਕਰਕੇ ਜ਼ਰੂਰ ਦੇਖੋ, ਕਿਉਂਕਿ ਗੋਇਲ ਸਾਹਿਬ ਨੇ ਪੂਰੀ ਗੱਲ ਇੱਕ ਇੱਕ ਪੁਆਇੰਟ ਇਸ ਦੇ ਵਿੱਚ ਕਲੀਅਰ ਕੀਤਾ ਹੋਇਆ। ਸੋ ਆਪਣੇ ਨਾਲ ਨਾਲ ਤੁਹਾਡੇ ਹੋਰ ਵੀ ਦੋਸਤ ਮਿੱਤਰ ਹੋਣ ਜਾਂ ਜਿਸ ਦੇ ਵੀ ਬਾਲ ਹੋਲ ਝੜ ਰਹੇ ਨੇ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਤੁਸੀਂ ਸ਼ੇਅਰ ਕਰ ਦੇਣਾ ਤਾਂ ਕਿ ਉਹ ਵੀ ਘਰ ਦੇ ਵਿੱਚ ਹੀ ਇਹਨਾਂ ਚੀਜ਼ਾਂ ਨੂੰ ਅਪਣਾ ਕੇ ਆਪਣੇ ਵਾਲਾਂ ਨੂੰ ਮਜ਼ਬੂਤ ਕਰ ਸਕਣ। ਤੇ ਹਰ ਵਾਰ ਦੀ ਤਰ੍ਹਾਂ ਜ਼ਰੂਰ ਕਹੂੰਗੀ, ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਤੇ ਹੋਰ ਕਿਹੜੇ-ਕਿਹੜੇ ਵਿਸ਼ਿਆਂ ਤੇ ਆਪਾਂ ਅੱਗੋਂ ਹੋਰ ਵੀਡੀਓਜ਼ ਬਣਾਈਏ, ਇਹ ਵੀ ਤੁਸੀਂ ਆਪਣੇ ਸੁਝਾਅ ਹਮੇਸ਼ਾ ਦੀ ਤਰ੍ਹਾਂ ਕਮੈਂਟਸ ਦੇ ਜ਼ਰੀਏ ਜ਼ਰੂਰ ਸਾਂਝਾ ਕਰਨਾ। ਅਗਰ ਹੁਣ ਤੱਕ ਵੀ ਤੁਸੀਂ ਪੇਜ ਨੂੰ ਫੋਲੋ ਨਹੀਂ ਕੀਤਾ ਹੈ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਕਰ ਲਓ। ਮਿਲਾਂਗੇ ਜਲਦੀ ਹੀ, ਫਿਲਹਾਲ ਲਈ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।